ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਿਹੜੀ ਵੀਡੀਓ ਪਾਉਂਦੇ ਗੇ, ਇਹ ਗਰਾਊਂਡ ਦੇ ਮਸਲੇ ਤੇ ਹੈ, ਜਿੰਮ ਦਾ ਮਸਲਾ ਮੇਨ। ਵੀ ਆਪਣਾ ਜਿਹੜਾ ਜਿੰਮ ਹੈਗਾ, ਉਹਦੇ ਵਿੱਚ ਆਪਣਾ ਕੋਈ ਵੀ ਸਮਾਨ ਵੀ ਰਿਹਾ ਨਹੀਂ ਲਾ ਜਿਹੜਾ ਆਪਾਂ ਲਾਉਣ ਯੋਗ ਆ। ਵੀ ਉਹਦੇ ਬਾਰੇ ਹੁਣ ਆਪਾਂ ਵਿਚਾਰ ਕਰੀ ਸੀ ਸਾਰੇ ਵੀਰਾਂ ਨਾਲ ਵੀ ਜਿਹੜੇ ਬੰਦੇ ਆਪਣੇ ਬਾਹਰ ਵੀ ਜਿੰਮ ਲਾਉਣ ਜਾਂਦੇ ਆ, ਉਹ ਕਿਰਾਇਆ ਦਿੰਦੇ ਆ ਘੱਟੋ ਘੱਟ ਹਜ਼ਾਰ ਪੰਜ ਸੌ। ਵੀ ਉੱਥੇ ਆਪਾਂ ਹੁਣ ਕਈ ਕਈ ਮੁਲਾਜ਼ਮ ਮੁੰਡੇ ਸੀਗੇ, ਕੱਲ੍ਹ ਖੜ੍ਹੇ ਸੀਗੇ ਅਸੀਂ ਬੱਸ ਸਟੈਂਡ ਤੇ, ਉੱਥੇ ਗੱਲ ਚੱਲੀ ਵੀ ਆਪਣੇ ਜਿੰਮ ਵੀ ਹੈ ਨਹੀਂ ਕੋਈ ਵਧੀਆ। ਵੀ ਉੱਥੇ ਰੱਖੀ ਆ ਜਿਹੜੀ ਗੱਲ ਆਪਾਂ ਵੀ ਮੇਨ ਮਕਸਦ ਆਪਣਾ ਜਿੰਮ ਨਵੀਂ ਲਿਆਉਣ ਦਾ। ਵੀ ਉਹਦੇ ਵਿੱਚ ਆਪਣੇ ਤੁਹਾਨੂੰ ਪਤਾ ਵੀ ਚੈੱਕ ਆਇਆ ਸੀ, ਉਹ ਵੀ ਵਾਪਸ ਹੋ ਗਿਆ ਤਿੰਨ ਲੱਖ ਰੁਪਏ ਦਾ। ਤੇ ਹੁਣ ਜਿਹੜੀ ਗੱਲ ਕਰੀਏ, ਮੁੰਡਿਆਂ ਨੇ ਰਾਇ ਕਰੀਏ ਵੀ ਆਪਾਂ ਆਪਣੇ ਕੋਲੋਂ ਪਾ ਕੇ ਕੋਈ ਹਜ਼ਾਰ, ਕੋਈ ਪੰਜ ਸੌ, ਜਿੰਨੀ ਸਰਦਾ ਅਗਲੇ ਦੀ ਹਨਾ, ਵੀ ਉਹਨੇ ਪਾ ਕੇ ਆਪਾਂ ਪੈਸੇ ਇਕੱਠੇ ਕਰਕੇ ਵੀ ਗਰਾਊਂਡ ਦੇ ਲਈ ਇੱਕ ਜਿੰਮ ਲਿਆਈਏ, ਤਾਂ ਕਿ ਜਿਹੜੇ ਬੱਚੇ ਆਉਂਦੇ ਨੇ ਇੱਥੇ ਆਪਣਾ ਟਰੈਕ ਹੈਗਾ, ਗਰਮ ਹੋ ਕੇ ਉਹ ਆਪਦਾ ਜਿੰਮ ਲਾਵੇ ਕੋਈ ਜਾਂ ਕੋਈ ਖੇਡੇ ਜਾਂ ਕੁਝ ਵੀ ਕਰੇ। ਵੀ ਉੱਥੇ ਹੁਣ ਆਪਾਂ ਜਿੰਮ ਤੁਹਾਨੂੰ ਦਿਖਾ ਦਿੰਦੇ ਵੀ ਜਿਹੜੀ ਆਪਣੀ ਜਿੰਮ ਹੈਗੀ ਮੇਨ ਹਨਾ, ਵੀ ਇਹਦੇ ਵਿੱਚ ਕਿੰਨਾ ਕੁ ਸਮਾਨ ਹੈਗਾ। ਵੀ ਇੱਥੇ ਕੁਝ ਵੀ ਹੈ ਨਹੀਂਗਾ, ਵੀ ਮੰਨ ਕੇ ਚਲੋ ਜਿਹੜਾ ਆਪਣਾ ਲਾਉਣ ਯੋਗ ਹੈ, ਵੀ ਆਹ ਸਾਰਾ ਟੁੱਟਿਆ ਫੁੱਟਿਆ ਉਹ ਹੈ। ਤੇ ਹੁਣ ਇਹੀ ਬੇਨਤੀ ਕਰਦਾ ਮੈਂ ਸਾਰੇ ਬੰਦਿਆਂ ਨੂੰ ਵੀ ਜਿਹੜੇ ਐਨ ਆਰ ਆਈ ਵੀਰ ਨੇ ਤੇ ਜਿਹੜੇ ਮੁਲਾਜ਼ਮ ਵੀਰ ਨੇ, ਸਾਰੇ ਵੀਰ ਵੀਰ ਬਣ ਕੇ ਕੋਈ ਹਜ਼ਾਰ, ਕੋਈ ਪੰਜ ਸੌ, ਹਰ ਇੱਕ ਬੰਦਾ ਜਿੰਮ ਦੇ ਲਈ ਪਾਓ। ਤੇ ਉਹਦੇ ਵਿੱਚ ਅਸੀਂ ਮੇਰੇ ਗੂਗਲ ਪੇ ਦਾ ਨੰਬਰ ਜਿਹੜਾ ਅਠਾਸੀ ਚਾਰ ਸੌ ਤਿਹੱਤਰ ਅਠੱਤੀ ਛੇ ਚੁਰਾਨਵੇਂ ਇਹ ਨੰਬਰ ਹੈਗਾ, ਉਹਦੇ ਵਿੱਚ ਹਰ ਇੱਕ ਬੰਦੇ ਨੂੰ ਕਦੋਂ ਵੀ ਮੇਰੇ ਤੋਂ ਹਿਸਾਬ ਲੈ ਸਕਦਾ। ਤੇ ਅਸੀਂ ਜਿਹੜੇ ਰਲ ਮਿਲ ਕੇ ਜਿਹੜੇ ਬੰਦੇ ਦੱਸਾਂਗੇ ਵੀ ਮੰਨ ਕੇ ਚੱਲ ਹਿਸਾਬ ਮੈਂ ਦੇਊਂਗਾ ਜਦੋਂ ਮੈਂ ਮੇਰੇ ਅਕਾਊਂਟ 'ਚ ਪੈਸੇ ਹੋਣਗੇ, ਠੀਕ ਹੈ। ਵੀ ਮੰਨ ਲਓ ਹਰ ਇੱਕ ਬੰਦੇ ਨੂੰ ਜਦੋਂ ਜਿਹੜਾ ਵੀ ਚੀਜ਼ ਆਊਗੀ ਉਹਦਾ ਵੇਰਵਾ, ਉਹਦਾ ਕਿਸੇ ਮਰ ਉਸੇ ਦੁਕਾਨ ਦਾ ਨੰਬਰ ਕਦੋਂ ਮਰਜ਼ੀ ਤੁਸੀਂ ਉਸ ਬੰਦੇ ਤੋਂ ਪੁੱਛ ਸਕਦੇ ਹੋ। ਵੀ ਇਹੀ ਮੈਂ ਬੇਨਤੀ ਕਰਦਾ ਤੁਹਾਡੇ ਮੂਹਰੇ ਵੀ ਆਪਾਂ ਨਸ਼ੇ ਤੋਂ ਜੇ ਆਪਣੀ ਪੀੜ੍ਹੀ ਬਚਾਉਣੀ ਹੈ ਵੀ ਗਰਾਊਂਡ ਵੱਲ ਜੋੜੀਏ, ਕਿਉਂਕਿ ਸਰਕਾਰਾਂ ਇਸ ਵੱਲ ਬਹੁਤ ਘੱਟ ਧਿਆਨ ਦੇ ਰਹੀਆਂ ਨੇ। ਕਿਤੇ ਵੀ ਆਪਾਂ ਨੂੰ ਕੋਈ ਜਿੰਮ ਦੀ ਸਹੂਲਤ ਨਹੀਂ, ਕਿਤੇ ਗਰਾਊਂਡ ਦੀ ਸਹੂਲਤ ਨਹੀਂ। ਤੇ ਹੁਣ ਆਪਾਂ ਵੀਰ ਬਣ ਕੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਹਰੇਕ ਬੰਦਾ ਵੀ ਇਸੇ ਗਰਾਊਂਡ ਦੇ ਨਾਲ ਜੁੜਨ ਦੇ ਲਈ ਆਪਾਂ ਜਿੰਮ ਦੇ ਲਈ ਥੋੜ੍ਹਾ ਬਹੁਤਾ ਕਰੀਏ, ਕਿਉਂਕਿ ਆਪਣੇ ਕੋਲੋਂ ਪੈਸੇ ਪਾ ਕੇ ਆਪਾਂ ਵਧੀਆ ਜਿੰਮ ਲਿਆ ਸਕੀਏ ਤੇ ਜਵਾਕਾਂ ਨੂੰ ਚੰਗੀ ਮਿਹਨਤ ਕਰਾ ਸਕੀਏ। ਤੇ ਹੁਣ ਮਿਹਨਤ ਹਾਂ ਜਿੰਮ ਜੇ ਆਊਗੀ ਤਾਂ ਬੱਚੇ ਮਿਹਨਤ ਕਰਨਗੇ, ਉਹਨੂੰ ਦੇਖ ਕੇ ਚੰਗੀ ਜਿੰਮ ਹੋਵੇ ਉਹਦੇ ਵਿੱਚ ਜਿੰਮ ਲਾਉਣਗੇ। ਤੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਨੀ ਸ਼ੇਅਰ ਕਰ ਦਿਓ ਵੀਰ ਬਣ ਕੇ, ਤਾਂ ਕਿ ਹਰ ਇੱਕ ਬੰਦੇ ਤੱਕ ਕੋਲ ਜਿਹੜਾ ਅਕਲੀ ਦਾ ਮੇਨ ਬੰਦਾ, ਕੋਈ ਵੀ ਬੰਦਾ ਮੰਨ ਕੇ ਚੱਲ ਅਕਲੀ ਦੇ ਹਰ ਇੱਕ ਬੰਦੇ ਕੋਲੇ ਵੀਡੀਓ ਜਾਣੀ ਚਾਹੀਦੀ ਹੈ, ਤਾਂ ਕਿ ਆਪਣੇ ਗਰਾਊਂਡ ਦੇ ਨਾਲ ਰਲ ਮਿਲ ਕੇ ਆਪਾਂ ਸਾਰਿਆਂ ਦੇ ਵੀ ਜਿੰਮ ਲਿਆ ਸਕੀਏ। ਤੇ ਇੰਨਾ ਕਹਿੰਦੇ ਹੋਏ ਧੰਨਵਾਦ ਸਾਰਿਆਂ ਦਾ।